ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਆਸਟ੍ਰੇਲੀਆ ਦੇ ਉੱਪਰ। 37th Australian Sikh Games Sydney ਤੋਂ ਲਗਾਤਾਰ ਕੱਲ੍ਹ ਤੋਂ ਤੁਸੀਂ ਸਾਨੂੰ ਵੇਖ ਰਹੇ ਹੋ, ਤੁਹਾਡੇ ਰੂਬਰੂ ਹੁੰਦੇ ਆ ਔਰ ਅਗਲੇ ਦਿਨ ਤੱਕ ਵੀ ਅਸੀਂ ਰੂਬਰੂ, ਜਿੱਦਾਂ ਤੁਹਾਡੇ ਨਾਲ ਵਾਅਦਾ ਸੀ ਕਿ ਹਰ ਇੱਕ ਏਰੀਆ, ਹਰ ਇੱਕ ਗਰਾਊਂਡ ਤੋਂ ਤੁਹਾਨੂੰ ਜਿਹੜੀ ਰਿਪੋਰਟ ਦਵਾਂਗੇ। ਔਰ ਇਸ ਵਕਤ ਅਸੀਂ ਐਥਲੈਟਿਕਸ ਤੇ ਸੌਕਰ ਗਰਾਊਂਡ ਦੀ ਸੈਂਟਰ ਦੇ ਵਿੱਚ ਖੜ੍ਹੇ ਹਾਂ। ਇੱਕ ਸ਼ਖਸ ਮੈਲਬਨ ਤੋਂ, ਜਿਹਨੂੰ ਭਲੀ ਭਾਂਤੀ ਤੁਸੀਂ ਸਾਰੇ ਜਾਣਦੇ ਹੋ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਮੈਲਬਨ ਦੇ ਵਿੱਚ ਜਦੋਂ ਸਿੱਖ ਗੇਮਾਂ ਹੋਈਆਂ ਸੀ ਲਾਸਟ ਟਾਈਮ, ਤਾਂ ਕਲਚਰਲ ਕੋਆਰਡੀਨੇਸ਼ਨ ਦੇ ਨਾਲ ਨਾਲ ਕਬੱਡੀ ਦੇ ਨਾਲ ਰਿਲੇਟ ਕਰਦੇ ਆ ਔਰ ਖੁਦ ਇਸ ਟਾਈਮ ਸਿਡਨੀ ਦੇ ਵਿੱਚ ਪਹੁੰਚੇ ਆ ਨਵਦੀਪ ਸਿੰਘ ਸਰਕਾਰੀਆ ਸਾਹਿਬ, ਨਾਲ ਉਹਨਾਂ ਦੇ ਹਰਪਿੰਦਰ ਭਾਜੀ ਨੇ। ਆਪਾਂ ਗੱਲਬਾਤ ਕਰਾਂਗੇ ਕਦੋਂ ਪਹੁੰਚੇ, ਕਿੱਦਾਂ ਵੇਖਦੇ ਆ ਓਵਰਆਲ ਸੋ ਫਾਰ ਜੋ ਗੇਮਸ ਚੱਲ ਰਹੀਆਂ ਨੇ। ਸਰਕਾਰੀਆ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡੇ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਦਲਜੀਤ ਜੀ, ਬਹੁਤ ਬਹੁਤ ਧੰਨਵਾਦ ਤੇ 5AAB TV ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰਕਾਰੀਆ ਸਾਹਿਬ, ਰਾਤੀ ਪਹੁੰਚੇ ਹੋ ਤੁਸੀਂ, ਲੇਟ ਪਹੁੰਚੇ ਹੋ, ਫਿਰ ਵੀ ਟਾਈਮ ਨਾਲ ਤਿਆਰ ਸ਼ਿਆਰ ਹੋ ਕੇ ਬੈਠੇ। ਕਿੱਦਾਂ ਵੇਖਦੇ ਹੋ ਸਾਰੀਆਂ ਗੇਮਸ ਨੂੰ ਇਸ ਵਕਤ ਜਿੱਦਾਂ ਚੱਲ ਰਿਹਾ? ਕੀ ਫਰਕ ਲੱਗਾ ਐਡੀਲੇਡ ਨਾਲੋਂ, ਇੱਥੋਂ ਨਾਲੋਂ, ਜਾਂ ਇੱਥੇ ਦੀਆਂ ਕੀ ਐਕਸਪੈਕਟੇਸ਼ਨ ਨੇ?
ਹਾਂਜੀ, ਐਡੀਲੇਡ ਤੇ ਚਲੋ ਪਿਛਲੀ ਵਾਰੀ ਮਿਸ ਹੀ ਕਰ ਗਏ ਸੀ ਤੇ ਤੁਹਾਨੂੰ ਪਤਾ ਹੀ ਐਡੀਲੇਡ ਦਾ ਤੇ ਕਾਫੀ ਸਾਰਾ ਰੌਲਾ ਵੀ ਜਿਹੜਾ ਪਿਆ ਉੱਥੇ ਆਪਣਾ, ਕਬੱਡੀ ਦਾ ਵੀ ਪਿਆ, ਫਿਰ ਖਿਲਾਰੇ ਦਾ ਵੀ ਪਿਆ, ਬੜੀਆਂ ਚੀਜ਼ਾਂ ਹੋ ਗਈਆਂ। ਪਰ ਚਲੋ ਜਿਹੜੀ ਮੈਨੇਜਮੈਂਟ ਕਮੇਟੀ ਹੁੰਦੀ ਆ, ਉਹ ਹਰ ਵਾਰੀ ਆਪਣੀਆਂ ਗਲਤੀਆਂ ਤੋਂ ਸਿੱਖਦੀ ਆ। ਅੱਜ ਇੱਥੇ ਸਿਡਨੀ ਜਿਹੜਾ ਆਪਾਂ ਵੇਖਣ ਡਏ ਆ, ਵੇਖੋ ਇਕੱਠ ਬਹੁਤ ਵੱਡਾ ਵਾ, ਛੋਟਾ ਇਕੱਠ ਨਹੀਂ ਆ। ਪਰ ਇਹਨਾਂ ਦੀ ਇੱਕ ਚੀਜ਼ ਵਧੀਆ ਕਿ ਇਹਨਾਂ ਨੇ ਵੱਖ ਵੱਖਰੇ ਜਿਹੜੇ ਨਾ ਬੜੀਆਂ ਗਰਾਊਂਡਸ ਦੇ ਵਿੱਚ ਇਹਨੂੰ ਕੀਤਾ ਵਾ ਇਵੈਂਟ। ਜਿਸ ਤਰ੍ਹਾਂ ਆਪਣੇ ਮੈਲਬਨ ਸੀ, ਚਲੋ ਉਹਦਾ ਇੱਕ ਆਪਣਾ ਸਵਾਦ ਸੀਗਾ ਵੀ ਇੱਕੋ ਜਗ੍ਹਾ ਤੇ ਸਾਰਾ ਕੁਝ ਸੀਗਾ ਤੇ ਉੱਥੇ ਰੌਣਕ ਬੜੀ ਮਤਲਬ ਜ਼ਿਆਦਾ ਲੱਗਦੀ ਸੀ। ਇੱਥੇ ਵੇਖੋ ਤੁਸੀਂ ਕਿ ਕਬੱਡੀ ਵਾਲੀ ਰਾਊਂਡ ਅਲੱਗ ਆ, ਲੰਗਰ ਪਾਣੀ ਦਾ ਅਲੱਗ ਸਿਸਟਮ ਆ, ਕਲਚਰਲ ਦਾ ਜਿਹੜਾ ਵਾ ਉਹ ਇੱਥੇ ਸਟੇਡੀਅਮ ਦੇ ਇਨਸਾਈਡ ਆ। ਤੇ ਬੇਸਿਕਲੀ ਜਿਨ੍ਹਾਂ ਨੇ ਤੇ ਪਰਫਾਰਮ ਕਰਨਾ, ਉਹਨਾਂ ਲਈ ਤੇ ਬਹੁਤ ਵਧੀਆ ਆ ਸਾਰਾ ਸਿਸਟਮ ਜੋ ਵੀ ਹੈਗਾ, ਜਿਹੜੇ ਪਰਫਾਰਮਰ ਨੇ ਜਾਂ ਜਿਹੜੇ ਪਲੇਅਰ ਨੇ। ਪਰ ਚਲੋ ਜਿਹੜੇ ਬਾਕੀ ਬਜ਼ੁਰਗ ਵਗੈਰਾ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਵੀ ਸਾਹਮਣਾ ਕਰਨਾ ਪੈਣ ਡਿਆ, ਵਾਕਿੰਗ ਉਹਨਾਂ ਨੂੰ ਜ਼ਿਆਦਾ ਕਰਨੀ ਪੈਣ ਡਈ ਆ। ਤੇ ਪਰ ਕਮੇਟੀ ਵੱਲੋਂ ਜਿਹੜਾ ਪ੍ਰਬੰਧ ਜਿਹੜੇ ਉਹ ਵਧੀਆ ਕੀਤੇ ਗਏ ਆ, ਜਿਹੜੇ ਜਿਸ ਤਰ੍ਹਾਂ ਕਿ ਟਾਇਲਟ ਬਹੁਤ ਜ਼ਿਆਦੀਆਂ ਨੇ, ਲੰਗਰ ਦਾ ਵੀ ਸਿਸਟਮ ਬਹੁਤ ਜ਼ਿਆਦਾ ਵਧੀਆ ਵਾ, ਬਿਨਸ ਬੜੇ ਜ਼ਿਆਦਾ ਨੇ। ਤੇ ਮੈਨੂੰ ਲੱਗਦਾ ਐਡੀਲੇਡ ਵਰਗੀ ਜਿਹੜੀ ਉਹ ਪਰੇਸ਼ਾਨੀ ਨਹੀਂ ਆਊਗੀ ਐਤਕਾਂ ਜਿਹੜੀ ਆ ਸਾਫ਼ ਸਫਾਈ ਦੀ, ਉਹਦੇ 'ਚ ਕਾਮਯਾਬ ਹੋਏ ਨੇ। ਤੇ ਮਤਲਬ ਨਾਂ ਬਹੁਤ ਵੱਡਾ ਹੈ ਸਿੱਖ ਗੇਮਾਂ ਦਾ, ਛੋਟਾ ਨਾਮ ਨਹੀਂ ਆ। ਇਕੱਠ ਤੇ ਹੋਣਾ ਹੀ ਹੁੰਦਾ ਵਾ, ਉਹਦੇ ਵਿੱਚ ਇਕੱਠ ਦੀ ਤੇ ਆਪਾਂ ਗੱਲ ਕਰ ਹੀ ਨਹੀਂ ਸਕਦੇ ਵੀ ਇੱਕ ਦਿਨ ਤੇ ਪੀਕ ਤੇ ਲੰਘਣਾ ਹੀ ਹੁੰਦਾ ਵਾ। ਪਰ ਜਿਹੜਾ ਮਤਲਬ ਫੈਲਿਆ ਹੋਇਆ ਕਾਫੀ ਹੈ ਇਸ ਵੇਲੇ, ਅਸੀਂ ਵੇਖਣਾ ਥੋੜ੍ਹਾ ਜਿਹਾ ਲੋਕਾਂ ਨੂੰ ਤੁਰਨ, ਮਤਲਬ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਜਿਹੜੀ ਸਿਕਿਉਰਿਟੀ ਆ ਉਹ ਇੱਥੋਂ ਜਾਣ ਨਹੀਂ ਦੇ ਰਹੀ ਲੰਗਰ ਵਾਲਿਆਂ ਨੂੰ ਥੋੜ੍ਹਾ ਜਿਹਾ, ਉਹ ਥੋੜ੍ਹੀਆਂ ਜਿਹੀਆਂ ਦਿੱਕਤਾਂ ਹੈਗੀਆਂ ਨੇ।
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ, ਸਰਕਾਰੀਆ ਆਟੋ ਜ਼ੋਨ, ਟਰਗਨੀਨਾ। ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ 0499165005।
ਤੁਸੀਂ ਕਬੱਡੀ ਦੇ ਨਾਲ ਜੁੜੇ ਹੋ। ਇਸ ਵਾਰ ਇਹਨਾਂ ਨੇ ਕਬੱਡੀ ਦੇ ਵਿੱਚ ਥੋੜਾ ਜਿਹਾ ਫੇਰ ਬਦਲ ਇਹ ਕੀਤਾ ਕਿ ਜਿਹੜੀ ਕਿ ਲੋਕਾਂ ਦੇ ਵਿੱਚ ਡਿਮਾਂਡ ਵੀ ਸੀ, ਸੰਗਤ ਦੀ ਡਿਮਾਂਡ ਸੀ ਕਿ ਸਾਡੇ ਜਿਹੜੇ ਇੱਥੋਂ ਦੇ ਬੱਚੇ ਆ ਜਾਂ ਜਿਹੜੇ ਕਬੱਡੀ ਖੇਡਣਾ ਚਾਹੁੰਦੇ ਆ, ਇੰਟਰਨੈਸ਼ਨਲ ਪਲੇਅਰਸ ਦਾ ਜ਼ਿਆਦਾ ਪ੍ਰੈਸ਼ਰ ਹੁੰਦਾ, ਹਮੇਸ਼ਾ ਹੀ ਟੀਮਾਂ ਬਣ ਜਾਂਦੀਆਂ ਮਹਿੰਗੀਆਂ, ਉਹਨਾਂ ਰੁਝਾਨ ਵੀ ਲੋਕਾਂ ਦਾ ਉਧਰ ਜ਼ਿਆਦਾ ਹੁੰਦਾ। ਇਸ ਵਾਰ ਇਹਨਾਂ ਨੇ ਅੰਡਰ 15, ਅੰਡਰ 17 ਟੀਮਾਂ ਜਿਹੜੀਆਂ ਉਤਾਰੀਆਂ ਨੇ। ਕੱਲ ਉਹਨਾਂ ਦੇ ਮੈਚ ਹੋਏ ਆ, ਅੱਜ ਚਲੋ ਇੰਟਰਨੈਸ਼ਨਲ ਪਲੇਅਰ ਵੀ ਪਹੁੰਚੇ ਨੇ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਸਾਰੀ ਚੀਜ਼ ਨੂੰ, ਕਿ ਜਿਹੜੀ ਇਹਨਾਂ ਨੇ ਬੱਚਿਆਂ ਨੂੰ ਵਿੱਚ ਇਨਵੋਲਵ ਕੀਤਾ?
ਦੇਖੋ, ਇਹ ਬੜਾ ਜ਼ਰੂਰੀ ਆ ਕਿਉਂਕਿ ਜਦੋਂ ਕੋਈ ਇੰਟਰਨੈਸ਼ਨਲ ਪਲੇਅਰ ਆ, ਵੇਖੋ, ਉਹਨੂੰ ਕੌਣ ਨਹੀਂ ਵੇਖਣਾ ਚਾਹੁੰਦਾ?
ਜੀ।
ਵੱਡੇ ਕਲਾਕਾਰ ਨੂੰ, ਵੱਡੇ ਪਲੇਅਰ ਨੂੰ ਸਾਰੇ ਹੀ ਵੇਖਣਾ ਚਾਹੁੰਦੇ ਆ। ਪਰ ਜਦੋਂ ਵੱਡੇ ਜਿਹੜੇ ਆ ਪਲੇਅਰ ਆ ਜਾਂਦੇ ਆ, ਸਟਾਰ ਪਲੇਅਰ ਆ ਜਾਂਦੇ ਆ, ਤੇ ਜਿਹੜੇ ਆਪਣਾ ਇੱਥੇ ਲੋਕਲ ਪਲੇਅਰ ਹੁੰਦੇ ਆ, ਉਹਨਾਂ ਨੂੰ ਫਿਰ ਧੌਲਾਂ ਧੱਫੇ ਬਹੁਤ ਵੱਜਦੇ ਆ, ਉਹਨਾਂ ਦੇ ਵੱਸ ਦੀ ਗੇਮ ਨਹੀਂ ਰਹਿ ਜਾਂਦੀ। ਸੋ ਇੱਕ ਚੰਗੀ ਸ਼ੁਰੂਆਤ ਆ ਕਿ ਜਿਹੜੇ ਆਪਣਾ ਅਲੱਗ-ਅਲੱਗ ਏਜ ਗਰੁੱਪ ਦੀ ਜਿਹੜੀ ਆ ਉਹ ਕਬੱਡੀ ਹੋਣੀ ਚਾਹੀਦੀ ਆ। ਆ ਨਹੀਂ ਕਿ ਸਵਾਦ ਨਹੀਂ ਆਉਂਦਾ। ਤੁਸੀਂ ਵੇਖੋ, ਆਪਾਂ ਗ੍ਰਿਫਤ ਵੀ ਪਿਛਲੀ ਵਾਰੀ ਵੇਖਿਆ ਸੀ, ਇੱਕ ਜੂਨੀਅਰ ਤੇ ਇੱਕ ਜਿਹੜੇ ਹੈਗੇ ਆ ਮੁੰਡੇ 25-25 ਸਾਲ ਦੇ, ਉਹ ਵੀ ਖੇਡੇ ਸੀ, 20-25 ਸਾਲ ਦੇ, ਤੇ ਬਹੁਤ ਜ਼ਬਰਦਸਤ ਮੁਕਾਬਲੇ ਹੋਏ ਸੀ। ਲੋਕਾਂ ਨੇ ਦੂਜੇ ਪਲੇਅਰਾਂ ਨਾਲੋਂ ਵੱਧ ਤਾੜੀਆਂ ਮਾਰੀਆਂ ਸੀ। ਸੋ ਇਹਨੂੰ ਥੋੜੀ ਜਿਹੀ ਹੋਰ ਜਿਹੜਾ ਵਾ ਉਹ ਆਪਣਾ ਮਿਲਣੀ ਚਾਹੀਦੀ ਆ, ਆਪਣਾ ਮਤਲਬ ਸ਼ਲਾਘਾ ਲੋਕਾਂ ਨੂੰ ਕਰਨੀ ਚਾਹੀਦੀ ਔਰ ਇਹਨੂੰ ਵਧਾਉਣਾ ਚਾਹੀਦਾ ਵਾ ਕਿ ਜਿੰਨੇ ਵੀ ਜਿਹੜੇ ਆ ਪਲੇਅਰ ਵੱਧ ਤੋਂ ਵੱਧ ਜਿਹੜੇ ਆ ਕਬੱਡੀ ਦੇ ਵਿੱਚ ਆਪਣਾ ਹਿੱਸਾ ਲੈ ਸਕਣ, ਤੇ ਉਹ ਮੇਰੇ ਖਿਆਲ ਜ਼ਿਆਦਾ ਬੈਟਰ ਰਹੂਗੀ, ਕਿਉਂਕਿ ਹੌਲੀ ਹੌਲੀ ਵੀਜ਼ੇ ਵੀ ਥੋੜੇ ਔਖੇ ਹੁੰਦੇ ਜਾਂਦੇ ਆ ਤੇ ਫੈਡਰੇਸ਼ਨਾਂ ਦੇ ਝਗੜੇ ਤੇ ਤੁਹਾਨੂੰ ਅੱਗੇ ਪਤਾ ਕਿ ਜਿਹੜੇ ਮੁੱਕ ਨਹੀਂ ਰਹੇ। ਜਾਂ ਤਾਂ ਸਾਰੇ ਜਣੇ ਖੇਡ ਲੈਣ ਤੇ ਫਿਰ ਵਧੀਆ ਹੁੰਦਾ ਵਾ। ਤੇ ਮੈਂ ਇੱਕ ਗੱਲ ਕਹਿਣਾ ਨਾ ਕਿ ਸਮਾਂ ਲੰਘੇ ਤੋਂ ਬਾਅਦ ਨਾ ਰਾਜੀਨਾਮਿਆਂ ਦਾ ਕੋਈ ਫਾਇਦਾ ਨਹੀਂ ਹੁੰਦਾ। ਜਾਂ ਤਾਂ ਆਪਾਂ ਜਿਹੜੇ ਆ ਸਾਰੇ ਜਣੇ ਥੋੜਾ ਥੋੜਾ ਮੰਨ ਕੇ, ਆਪਣੇ ਗੋਲ ਨੂੰ ਮੁੱਖ ਰੱਖ ਕੇ ਥੋੜਾ ਥੋੜਾ ਝੁਕੀਏ ਆਪਾਂ, ਭਾਵੇਂ ਉਹ ਜਿਹੜੀ ਮਰਜ਼ੀ ਫੈਡਰੇਸ਼ਨ ਆ, ਸਾਰਿਆਂ ਨੂੰ ਥੋੜਾ ਇੱਕ ਦੂਜੇ ਨਾਲ ਪਿਆਰ ਨਾਲ। ਹੁਣ ਵੇਖੋ, ਇੱਥੇ 2-2.5 ਲੱਖ ਬੰਦਾ 2-3 ਦਿਨਾਂ ਦੇ ਵਿੱਚ ਆਉਣਾ ਨਾ, ਤੇ ਕਮੇਟੀ ਨੂੰ ਵੀ ਥੋੜਾ ਜਿਹਾ ਚਾਹੀਦਾ ਕਿ ਚਲੋ ਕਿ ਇੱਕ ਵਾਰੀ ਸਾਰਿਆਂ ਨੂੰ ਪਿਆਰ ਨਾਲ ਬਿਠਾ ਕੇ ਚੱਲ ਪੈਣ। ਤੇ ਜਿਨ੍ਹਾਂ ਨੇ ਐਡੇ ਐਡੀਆਂ ਕਲੱਬਾਂ ਬਣਾਈਆਂ, 3-3 ਲੱਖ ਦਾ ਬਜਟ ਲਾਇਆ ਵਾ, ਉਹਨਾਂ ਨੂੰ ਵੀ ਚਾਹੀਦਾ ਵੀ ਇੰਨੇ ਲੋਕਾਂ ਦੀ ਆਸ ਨੂੰ ਮੁੱਖ ਰੱਖਦਿਆਂ ਇੱਥੇ ਵਧੀਆ ਤਰੀਕੇ ਦੇ ਨਾਲ ਖੇਡਣ। ਸੋ ਐਤਕਾਂ ਜਿਹੜਾ ਵਾ ਇਹ ਵੀ ਸੁਣਨ ਨੂੰ ਮਿਲਿਆ ਕਿ ਕਬੱਡੀ ਦੀਆਂ ਟੀਮਾਂ ਜਿਹੜੀਆਂ ਘੱਟ ਨੇ। ਜਿਹੜੇ ਇਹੋ ਜਿਹੇ ਮੇਲੇ ਆ, ਉਹ ਮਤਲਬ ਪ੍ਰਦਰਸ਼ਨ ਵਾਸਤੇ ਹੁੰਦੇ ਆ, ਤੁਹਾਡਾ ਬੈਸਟ ਪ੍ਰਦਰਸ਼ਨ ਕੀ ਆ। ਹੁਣ ਜੇ ਆਪਾਂ ਵੇਖੀਏ ਤੇ ਆਪਾਂ ਜਦੋਂ ਉੱਥੇ ਮੈਲਬਨ ਦੇ ਵਿੱਚ ਸੀਗੀਆਂ ਜਿਹੜੀਆਂ ਕਲਚਰਲ, ਆਪਾਂ ਕੋਆਰਡੀਨੇਟ ਸੀਗੇ ਉਹਦੇ ਕਲਚਰਲ ਦੀ ਸਟੇਜ ਦੇ, ਤੁਸੀਂ ਵੇਖੋ ਵੀ ਉਹ ਕਿਹੜੇ ਲੈਵਲ ਤੇ ਉਦੋਂ ਆਪਣਾ ਕਲਚਰ ਦੇ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਹੋਏ, ਆਪਣੀ ਕਿੱਡੀ ਵੱਡੀ ਟੀਮ ਸੀ ਕਿ ਮਤਲਬ ਜੇ ਮੈਂ ਨਾਂ ਗਿਣਨ ਲੱਗਾ ਤੇ ਵੇਖੋ ਤੁਸੀਂ ਕਿ ਸਾਰਿਆਂ ਨੇ ਇੰਨੀ ਕੁ ਜ਼ਿਆਦਾ ਰੌਣਕ ਲਾਈ ਸੀ, ਉਹ ਬਹੁਤ ਵਧੀਆ ਪ੍ਰੋਗਰਾਮ ਰਿਹਾ ਸੀਗਾ। ਖੈਰ, ਇੱਥੇ ਵੀ ਅਜੇ ਆਪਾਂ, it's too early to say anything, ਮੈਨੂੰ ਲੱਗਦਾ ਇੱਥੇ ਵੀ ਵਧੀਆ ਰਹੂਗਾ। ਪਰ ਕਬੱਡੀ ਨੂੰ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਨਾ ਸਾਰੀਆਂ ਟੀਮਾਂ ਇੱਥੇ ਆਣ ਕੇ ਖੇਡਣ, ਉਹ ਬੜਾ ਵਧੀਆ ਲੱਗਦਾ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਨਾ ਆਪਣਾ ਨੂੰ ਤਿਆਗ ਕਰਨਾ ਹੀ ਪੈਣਾ ਵਾ ਵੀ ਜੇ ਆਪਾਂ ਚਾਹੁੰਦੇ ਆ। ਹੁਣ ਜੇ ਤੁਸੀਂ ਮਤਲਬ ਟੀਮ ਬਣਾਈ ਆ, ਖਰਚਾ ਵੀ ਤੁਸੀਂ ਉਹ ਲਾ ਲਿਆ, ਸਾਰਾ ਕੁਝ ਕੀਤਾ, ਤੇ ਜਿਹੜਾ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ 2-2.5 ਲੱਖ ਪੰਜਾਬੀ ਨੇ ਆਉਣਾ, ਉੱਥੇ ਤੁਸੀਂ ਸਾਰੀਆਂ ਟੀਮਾਂ ਨਹੀਂ ਖੇਡ ਸਕਦੀਆਂ। ਇਹ ਮੈਨੂੰ ਲੱਗਦਾ ਕਮੇਟੀ ਲਈ ਵੀ ਮੰਦਭਾਗਾ ਤੇ ਕਲੱਬਾਂ ਲਈ ਵੀ ਮੰਦਭਾਗਾ ਵਾ। ਸੋ ਇਹ ਬੇਨਤੀਆਂ ਨੇ, ਜੇ ਕੋਈ ਸੁਣੇ ਤੇ ਜ਼ਰੂਰ ਸਾਡੀ ਬੇਨਤੀ ਪ੍ਰਵਾਨ ਕਰੇ ਜੀ।
ਹਾਂਜੀ, ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮਸਲਾ ਜਿੰਨਾ ਮਰਜ਼ੀ ਉਲਝਿਆ ਹੋਵੇ, ਵਿਕਰਮ ਸ਼ਰਮਾ ਤੇ ਉਹਨਾਂ ਦੀ ਟੀਮ ਕੋਲ ਹੈ ਹਰ ਲੀਗਲ ਮਸਲੇ ਦਾ ਹੱਲ। ਅਸੀਂ ਪ੍ਰਦਾਨ ਕਰਦੇ ਹਾਂ conveyancing, family law, wills and estates, commercial law ਅਤੇ ਮਾਰਗੇਜ ਦੇ ਹੋਰ ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਅੱਜ ਹੀ ਸੰਪਰਕ ਕਰੋ। ਤੁਹਾਡਾ ਭਰੋਸਾ ਹੀ ਹੈ ਸਾਡੀ ਪਹਿਚਾਨ। ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਕ੍ਰੇਨਬਰਨ ਅਤੇ ਪੈਕਨਮ ਵਿੱਚ। ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲਿਸਿਟਰ ਐਂਡ ਕਨਵੇਂਸਰ, ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ, 0478 142 378।
ਬਿਲਕੁਲ ਜੀ, ਅਗਲੇ ਸਾਲ ਮੋਢਿਆਂ ਦੇ ਭਾਰ ਤੁਹਾਡੇ ਵੀ ਹੋਣਾ ਵਾ, ਕਿਉਂਕਿ ਮੈਲਬਨ ਦੀਆਂ ਗੇਮਸ ਨੇ, ਤਾਂ ਮੈਨੂੰ ਲੱਗਦਾ ਕਿ ਇਹ ਸਵਾਲ ਤੁਸੀਂ ਕਮੇਟੀ ਅੱਗੇ ਰੱਖ ਸਕਦੇ ਜੇ, ਤੁਹਾਡੀ ਪਹੁੰਚ ਉੱਥੋਂ ਤੱਕ ਹੈਗੀ ਆ।
ਹਾਂਜੀ ਹਾਂਜੀ ਦਲਜੀਤ, ਵੇਖੋ, ਹਰ ਇੱਕ ਇੱਕ ਨਾ ਸਮਾਂ ਹੁੰਦਾ ਵਾ, ਤਾਕਤ ਹੁੰਦੀ ਆ, ਜੋਸ਼ ਹੁੰਦਾ ਵਾ। ਹੁਣ ਕੰਮਾਂ ਕਾਰਾਂ 'ਚ ਵੀ ਮੈਲਬਨ ਦੀਆਂ ਜਿਹੜੀਆਂ ਗੇਮਾਂ ਲੰਘੀਆਂ ਨੂੰ 5 ਸਾਲ ਹੋ ਗਏ, ਹੁਣ ਥੋੜ੍ਹਾ ਕੰਮਾਂ ਕਾਰਾਂ ਦੇ ਵਿੱਚ ਜਿਹੜੇ ਅਸੀਂ ਵੀ ਰੁੱਝ ਗਏ ਆ ਤੇ ਜੀ ਬੜਾ ਕਰਦਾ, ਸਵਾਦ ਬਹੁਤ ਆਉਂਦਾ, ਪਰ ਜ਼ਿੰਮੇਵਾਰੀਆਂ ਢੱਕ ਲੈਂਦੀਆਂ ਬੰਦੇ ਨੂੰ, ਪਛਾਣ ਲੈ ਜਾਂਦੀਆਂ। ਵੀ ਜੇ ਕੋਈ ਇਹੋ ਜਿਹੀ ਜ਼ਿੰਮੇਵਾਰੀ ਲੱਗੀ ਤੇ ਆਪਾਂ ਜ਼ਰੂਰ ਵਿੱਚ ਜਿਹੜਾ ਵਾ ਕੋਸ਼ਿਸ਼ ਕਰਾਂਗੇ, ਸਾਥ ਦੇਵਾਂਗੇ। ਔਰ ਸ਼ੁਰੂ ਤੋਂ ਮੇਰੇ ਜਿਹੜੇ ਬਿਆਨ ਆ ਥੋੜ੍ਹੇ ਬਗਾਵਤੀ ਜਿਹੇ ਹੁੰਦੇ ਆ ਤੇ ਉਹ ਮੌਕੇ ਤੇ ਵਧੀਆ ਨਹੀਂ ਲੱਗਦੇ ਹੁੰਦੇ, ਬਾਅਦ 'ਚ ਪਤਾ ਲੱਗਦਾ ਹੁੰਦਾ ਉਹਨਾਂ ਚੀਜ਼ਾਂ ਦਾ। ਤੇ ਜੇ ਅਸੀਂ ਕਿਸੇ ਵੀ ਤਰੀਕੇ ਅਸੀਂ ਲਾਗੇ ਬੰਨੇ ਵੀ ਹੋਏ ਤੇ ਅਸੀਂ ਆਪਣਾ ਮੈਸੇਜ ਜ਼ਰੂਰ ਦੇਵਾਂਗੇ ਵੀ ਇਦਾਂ ਕਰਨਾ ਚਾਹੀਦਾ। ਬਾਕੀ ਕਰਨਾ ਨਾ ਕਰਨਾ ਅਗਲਿਆਂ ਦੇ ਹੱਥ ਵੱਸ ਆ। ਵੇਖੋ, ਹੁਣ ਜਦੋਂ ਮੈਲਬਨ 'ਚ ਕਬੱਡੀ ਹੋਈ ਸੀ ਉਦੋਂ ਮੈਲਬਨ ਦੀਆਂ ਗੇਮਾਂ ਦੇ ਵਿੱਚ ਉਦੋਂ ਵੀ ਬੜੀ ਕਲੱਬਾਂ 'ਚ ਲੜਾਈ ਸੀ, ਪਰ ਹੋ ਗਈ ਸੀ, ਵਧੀਆ ਹੋ ਗਈ। ਤੇ ਕਲਚਰਲ ਦੇ ਵਿੱਚ ਕਿੰਨੇ ਜ਼ਿਆਦਾ ਕਲਚਰਲ ਕਲੱਬ ਸੀ, ਮੇਰੇ ਖਿਆਲ 35 ਪਲੱਸ, ਯੈਸ, ਤੇ ਉਹਦੇ ਵਿੱਚ ਵੀ ਪੋਲਿਟਿਕਸ ਚੱਲੀ, ਸਾਰਾ ਕੁਝ, ਸਾਰਿਆਂ ਨੂੰ ਬਿਠਾਇਆ ਕਰਿਆ, ਸਾਰਾ ਸਿਸਟਮ ਸੈੱਟ ਕਰ ਲਿਆ। ਸੋ ਬਹਿ ਕੇ ਗੱਲਬਾਤ ਨਾਲ ਮਸਲੇ ਹੱਲ ਹੁੰਦੇ ਆ, ਈਗੋ ਨਾਲ ਮਸਲੇ ਜਿਹੜੇ ਹੱਲ ਨਹੀਂ ਹੁੰਦੇ। ਤੇ ਜੇ ਤੁਸੀਂ ਈਗੋ ਰੱਖਣੀ ਆ, ਰੱਖ ਵੀ ਲਓ, ਸਾਰੇ ਰੱਖਦੇ ਆ, ਹਰ ਬੰਦੇ 'ਚ ਇੱਕ ਪਰਸਨਲ ਈਗੋ ਹੁੰਦੀ ਆ, ਪਰ ਉਹ ਕਿਤੇ ਨਾ ਕਿਤੇ ਸਾਂਝੇ ਕੌਜ਼ ਵਾਸਤੇ ਤੁਹਾਨੂੰ ਤਿਆਗ ਦੇਣੀ ਚਾਹੀਦੀ ਆ। ਉੱਥੇ ਕੋਈ ਲੋੜ ਨਹੀਂ ਹੁੰਦੀ ਇਹਨਾਂ ਚੀਜ਼ਾਂ ਨੂੰ ਜਿਹੜਾ ਆਪਣੇ ਨਾਲ ਰੱਖਣ ਦੀ। ਆਪਣੇ ਆਪ ਤੱਕ ਰੱਖੋ ਜੇ ਤੁਸੀਂ ਰੱਖਣੀ ਆ, ਆਪਣਾ ਸੈਲਫ ਰਿਸਪੈਕਟ ਤੁਸੀਂ ਮੇਨਟੇਨ ਰੱਖੋ ਜੇ ਰੱਖਣਾ, ਪਰ ਜਿੱਥੇ ਲੋਕਾਂ ਦੀ ਗੱਲ ਆ ਜਾਂਦੀ, ਜਿੱਥੇ 2.5-3 ਲੱਖ ਲੋਕਾਂ ਦੀ ਗੱਲ ਆਉਂਦੀ ਆ, ਉੱਥੇ ਰਲ ਮਿਲ ਕੇ ਚੱਲ ਪੈਣਾ ਚਾਹੀਦਾ ਜੀ।
ਤੁਸੀਂ ਸਮਾਂ ਦਿੱਤਾ ਸਰਕਾਰੀਆ ਸਾਹਿਬ, ਧੰਨਵਾਦ ਤੁਹਾਡਾ। ਸੋ ਵੇਖੋ ਤੁਰ ਫਿਰ ਕੇ ਮੇਲਾ, ਫਿਰ ਮਿਲਦੇ ਹਾਂ।
ਮਿਹਰਬਾਨੀ।
ਸੋ ਇਹ ਸਨ ਨਵਦੀਪ ਸਿੰਘ ਸਰਕਾਰੀਆ ਮੈਲਬਨ ਤੋਂ। ਇਸ ਵਕਤ ਸਿਡਨੀ ਦੇ ਗਰਾਊਂਡ ਦੇ ਵਿੱਚ ਆਪਾਂ ਇਹਨਾਂ ਨੂੰ ਮਿਲੇ ਹਾਂ। ਸੋ ਅਗਲੇ ਸਾਲ ਮੈਲਬਨ ਦੇ ਵਿੱਚ ਸਿੱਖ ਗੇਮਾਂ ਨੇ, ਇਹਨਾਂ ਦੇ ਮੋਢਿਆਂ ਦੇ ਉੱਪਰ ਭਾਰ ਹੁੰਦਾ ਹੈ, ਬੇਸ਼ੱਕ ਉਹ ਕਬੱਡੀ ਹੋਵੇ, ਕਲਚਰਲ ਐਕਟੀਵਿਟੀਜ਼ ਹੋਣ। ਤਾਂ ਆਪਾਂ ਮਿਲਦੇ ਹਾਂ ਅਗਲੇ ਸਾਲ ਮੈਲਬਨ ਦੇ ਵਿੱਚ। ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਨਵੇਂ ਸੈਗਮੈਂਟ ਦੇ ਨਾਲ ਦੁਬਾਰਾ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਪੰਜਾਬ ਦੀ ਉਹੀ ਖੁਸ਼ਬੂ, ਪੰਜਾਬ ਦਾ ਉਹੀ ਰੰਗ ਤੇ ਪੰਜਾਬ ਵਾਲਾ ਸਵਾਦ। ਸ਼ੁੱਧ ਤੇ ਤਾਜ਼ਾ, ਖੇਤਾਂ ਤੋਂ ਸਿੱਧਾ ਤੁਹਾਡੇ ਡਾਈਨਿੰਗ ਟੇਬਲ ਤੱਕ। ਫਾਰਮਰ ਮੇਡ ਚੱਕੀ ਫਰੈਸ਼ ਆਟਾ ਸਾਡੇ ਆਟੇ ਦੀ ਹੈ ਖਾਸ ਗੱਲ, ਕਿਉਂਕਿ ਅਸੀਂ ਸਿਰਫ ਲੋਕਲ ਆਸਟ੍ਰੇਲੀਅਨ ਅਨਾਜ ਵਰਤਦੇ ਹਾਂ। ਕੋਈ ਮਿਲਾਵਟ ਨਹੀਂ, ਕੋਈ ਗੋਦਾਮਾਂ 'ਚ ਪਿਆ ਹੋਇਆ ਪੁਰਾਣਾ ਆਟਾ ਨਹੀਂ, ਸਿਰਫ ਤਾਜ਼ਾ ਪੀਸਿਆ ਹੋਇਆ ਚੱਕੀ ਆਟਾ। ਇੱਥੇ ਹਰ ਤਰ੍ਹਾਂ ਦੇ ਬਿਸਕੁਟ ਵੀ ਉਪਲਬਧ ਹਨ ਤੇ ਉਹਨਾਂ ਦੀ ਪੈਕੇਜਿੰਗ ਕਰਨ ਦਾ ਵੀ ਖਾਸ ਪ੍ਰਬੰਧ ਹੈ। ਅਸੀਂ ਮੁਹੱਈਆ ਕਰਵਾਉਂਦੇ ਹਾਂ ਫਰੈਸ਼ ਆਟਾ, ਬੇਸਨ, ਮਲਟੀਗ੍ਰੇਨ ਤੇ ਮੱਕੀ ਦਾ ਆਟਾ, ਬਿਲਕੁਲ ਫਰੈਸ਼। ਜਸਕਰਨ ਸਿੰਘ, ਰਾਜਵੀਰ ਸਿੰਘ ਤੇ team, Farmer Made, connecting people to their food roots.